ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰੱਤੇਵਾਲੀਆ। ਆਏ ਦਿਨ ਕੁਛ ਨਾ ਕੁਛ ਨਵਾਂ ਦਿਖਾਉਣ ਦੀ ਕਰਦੇ ਹਾਂ ਕੋਸ਼ਿਸ਼। ਅੱਜ ਪਹੁੰਚੇ ਹਾਂ ਜਲਾਲਾਬਾਦ ਦੇ ਨੇੜੇ ਪਿੰਡ ਹੈ, ਬਿਲਕੁਲ ਜਲਾਲਾਬਾਦ ਦੇ ਮੁੱਢ ਦੇ ਨਾਲ ਪਿੰਡ ਆ, ਤੇ ਇੱਥੋਂ ਦੇ ਫਨਕਾਰ ਵੀ ਹੈ, ਕਲਾਕਾਰ ਜਿਨ੍ਹਾਂ ਨੂੰ ਕਹਿੰਦੇ ਆ ਉਹਨਾਂ ਨੂੰ ਫਨਕਾਰ ਵੀ ਕਹਿੰਦੇ ਆ, ਕਲਾਕਾਰਾਂ ਦੀ ਭਾਸ਼ਾ ਦੇ ਵਿੱਚ ਫਨਕਾਰ ਕਹਿੰਦੇ ਆ ਤੇ ਪੰਜਾਬੀ ਭਾਸ਼ਾ ਦੇ ਵਿੱਚ ਆਪਾਂ ਕਲਾਕਾਰ ਕਹਿ ਦਿੰਦੇ ਆ। ਕਾਫੀ ਸਿੰਗਰਾਂ ਦੇ ਸਟੇਜ ਉੱਪਰ ਗਾ ਚੁੱਕੇ ਮੇਰੇ ਵੀਰ ਰੂਪ ਹੰਸ ਜੀ ਦੇ ਆਪਾਂ ਘਰ ਪਹੁੰਚੇ ਹਾਂ ਅੱਜ। ਬੜੇ ਲੰਮੇ ਸਮੇਂ ਤੋਂ ਗਾਇਕੀ ਦੇ ਖੇਤਰ ਵਿੱਚ ਇਹ ਜੁੜੇ ਹੋਏ ਸੀ। ਜੇ ਆਪਾਂ ਗੱਲ ਕਰੀਏ ਤੇ ਰਾਜ ਹੰਸ ਨੂੰ ਕੌਣ ਨਹੀਂ ਜਾਣਦਾ। ਰਾਜ ਹੰਸ ਜੀ ਜਿਹੜੇ ਪਿੰਡ ਇੰਨੇ ਵਾਲੇ ਤੋਂ ਸੀ, ਉਹ ਵੀ ਇਹਨਾਂ ਦੇ ਪਰਿਵਾਰ ਵਿੱਚੋਂ ਹੈ। ਅਟਵਾਲ ਸਿਸਟਰ ਦੀ ਵੀਡੀਓ ਤੁਸੀਂ ਬੜੀ ਪਸੰਦ ਕੀਤੀ, ਜਿਹੜੀ ਅਟਵਾਲ ਸਿਸਟਰ ਆ ਉਹ ਵੀ ਇਹਨਾਂ ਦੇ ਪਰਿਵਾਰ ਵਿੱਚੋਂ ਸੀ। ਗਾਇਕੀ ਜਿਹੜੀ ਹੈ ਇਹਨਾਂ ਦੇ ਅੰਦਰ ਕੁੱਟ-ਕੁੱਟ ਕੇ ਭਰੀ ਹੋਈ ਹੈ। ਮੁੱਢ ਤੋਂ ਹੀ ਦਾਦੇ ਪੜਦਾਦਿਆਂ ਤੋਂ ਲੈ ਕੇ ਹੁਣ ਤੱਕ ਇਹਨਾਂ ਨੇ ਗਾਇਕੀ ਨੂੰ ਸੰਭਾਲਿਆ ਹੋਇਆ ਤੇ ਅੱਜ ਆਪਾਂ ਇਹਨਾਂ ਦੇ ਕੋਲ ਪਹੁੰਚੇ ਹਾਂ। ਮੇਰੇ ਨਾਲ ਬੈਠੇ ਨੇ ਰੂਪ ਹੰਸ ਜੀ। ਬਾਈ ਜੀ ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਨਾਲ ਉਹ ਗੱਲਾਂ ਕਰਨੀਆਂ ਜੋ ਕਿ ਇਹਨਾਂ ਦੇ ਨਾਲ ਹੱਡ ਬੀਤੀ ਬੀਤ ਰਹੀ ਹੈ। ਕਾਫੀ ਕਲਾਕਾਰਾਂ ਦੇ ਸਟੇਜਾਂ ਉੱਪਰ ਗਾਉਣ ਦੇ ਬਾਵਜੂਦ ਵੀ ਖੁਦ ਵੀ ਸਟੇਜ ਲਾਉਂਦੇ ਆ, ਮਾਤਾ ਦੇ ਜਗਰਾਤੇ ਵੀ ਲਾਉਂਦੇ ਆ, ਤੇ ਅੱਜ ਜਿਹੜੀ ਇਹਨਾਂ ਦੀ ਕੰਡੀਸ਼ਨ ਹੈ ਉਹ ਨਾਜ਼ੁਕ ਕਿਉਂ ਬਣੀ ਹੋਈ ਹੈ, ਕੀ ਕਾਰਨ ਰਿਹਾ, ਕਿਸ ਤਰ੍ਹਾਂ ਇਹਨਾਂ ਦੀ ਇਹ ਬਿਮਾਰੀਆਂ ਨੇ ਘੇਰਾ ਪਾਇਆ ਇਹਨਾਂ ਨੂੰ, ਆਪਾਂ ਗੱਲਬਾਤ ਕਰਦੇ ਹਾਂ। ਤੇ ਤੁਸੀਂ ਕਾਫੀ ਲੰਮੇ ਸਮੇਂ ਤੋਂ ਕਲਾਕਾਰੀ ਖੇਤਰ ਦੇ ਵਿੱਚ ਜੁੜੇ ਹੋਏ ਹੋ, ਕਿਹੜੇ ਕਿਹੜੇ ਕਲਾਕਾਰਾਂ ਦੇ ਨਾਲ ਤੁਸੀਂ ਅੱਜ ਤੱਕ ਗਾਇਆ?
ਹਾਂਜੀ ਹਾਂਜੀ। ਮੈਂ ਸਭ ਤੋਂ ਪਹਿਲੇ ਤਾਂ ਮੈਂ ਜੀ ਸਲਦੂਲ ਸਿਕੰਦਰ ਦੇ ਨਾਲ ਮੈਂ ਗਾਇਆ ਸੀ, ਆਪਣੇ ਜਲਾਲਾਬਾਦ ਆਇਆ ਸੀਗਾ।
ਜੀ।
ਇੱਥੇ ਟਾਈਮ ਲੈ ਕੇ ਉਹਨਾਂ ਕੋਲੋਂ ਗਾਇਆ ਸੀ।
ਜੀ ਜੀ, ਜੀ,
ਲਵ ਹੀਰਾ ਜੀ, ਹਰਦੇਵ ਮਾਈ ਨੰਗਲ ਜੀ, ਹੋਰ ਵੀ ਕਈ ਕਲਾਕਾਰ ਜਿਨ੍ਹਾਂ ਨਾਲ ਮੈਂ ਬਹੁਤ ਮਤਲਬ ਗਾਇਆ।
ਜੀ।
ਅਤੇ ਕੁਛ ਇਹੋ ਜਿਹੇ ਹਾਲਾਤ ਬਣ ਗਏ ਗਰੀਬੀ ਦੇ ਕਾਰਨ ਕੁਛ ਉੱਪਰ ਨਹੀਂ ਆ ਸਕੇ ਜੀ।
ਜੀ।
ਅਤੇ ਹੁਣ ਮੈਨੂੰ ਪੰਜ ਛੇ ਸਾਲ।
ਮੈਂ ਜਿਹੜਾ ਜਿਸ ਤਰ੍ਹਾਂ ਕਿ ਮੈਂ ਦੱਸਿਆ ਕਿ ਅਟਵਾਲ ਸਿਸਟਰ ਤੇ ਰਾਜਹੰਸ ਜੀ, ਉਹਨਾਂ ਨਾਲ ਤੁਹਾਡਾ ਕੀ ਰਿਸ਼ਤਾ?
ਉਹ ਜੀ ਮੈਂ ਉਹਨਾਂ ਦਾ ਮਾਮਾ ਲੱਗਦਾ ਰਾਜ ਹੰਸ ਦਾ ਜੀ।
ਰਾਜਹੰਸ ਦੇ ਮਾਮਾ ਜੀ ਲੱਗਦੇ ਹੋ।
ਹਾਂਜੀ।
ਤੇ ਜਿਹੜੀਆਂ ਗੁੱਡੀਆਂ ਜਿਹੜੀਆਂ ਕੁੜੀਆਂ,
ਉਹਨਾਂ ਦਾ ਮੈਂ ਦਾਦੂ ਲੱਗਦਾ ਜੀ।
ਅੱਛਾ ਦਾਦੂ ਲੱਗਦੇ ਹੋ ਤੁਸੀਂ। ਦੇਖੋ ਅਟਵਾਲ ਸਿਸਟਰ ਦੇ ਦਾਦੂ ਜੀ ਲੱਗਦੇ ਨੇ, ਕਹਿੰਦੇ ਵੀ ਸਾਰਾ ਪਰਿਵਾਰ ਹੀ ਗਾਇਕੀ ਦੇ ਖੇਤਰ ਵਿੱਚ ਹੈ। ਤੇ ਕੀ ਕਹਿਣਾ ਚਾਹੋਗੇ ਤੁਸੀਂ ਇਸ ਬਾਰੇ ਤੇ ਵੀ ਤੁਸੀਂ ਸਾਰਾ ਪਰਿਵਾਰ ਹੀ ਤੁਹਾਡਾ ਇਸ ਲਾਈਨ ਦੇ ਵਿੱਚ ਹੈ?
ਹਾਂਜੀ, ਉਹ ਕੁੜੀਆਂ ਨੇ ਆਪਣੇ ਮਿਹਨਤ ਬਹੁਤ ਉਹਦੇ ਪਾਪਾ ਨੇ ਕਰਾਈ ਉਹਨਾਂ ਨੂੰ।
ਜੀ।
ਮੈਂ ਖੁਦ ਉਹਨਾਂ ਦੇ ਨਾਲ ਗਾਉਂਦਾ ਰਿਹਾ, ਮੈਂ ਉਹਨਾਂ ਦਾ ਇਕੱਲਾ ਇੱਕ ਇਕਲੌਤਾ ਹੀ ਚੇਲਾ ਮਤਲਬ ਮਤਲਬ ਹਾਂਜੀ ਹਾਂਜੀ।
ਜੀ, ਰਾਜਹੰਸ ਜੀ ਦਾ।
ਕਿੰਨੇ ਸਮੇਂ ਤੋਂ ਤੁਸੀਂ ਗਾਇਕੀ ਖੇਤਰ ਦੇ ਵਿੱਚ ਹੋ?
ਕਾਫੀ ਦੇਰ ਹੋ ਗਈ ਹੈ, ਬਹੁਤ ਦੇਰ ਮੈਂ ਉਹਦੇ ਨਾਲ ਗਾਇਆ ਬਾਈ ਨਾਲ।
ਤੇ ਹੁਣ ਪ੍ਰੋਬਲਮ ਕੀ ਹੈ ਤੁਹਾਨੂੰ? ਕਿਉਂਕਿ ਖ- ਗਾਇਕੀ ਖੇਤਰ ਦੇ ਵਿੱਚੋਂ ਪਿੱਛੇ ਕਿਵੇਂ ਰਹਿਣ ਦਾ ਕੀ ਕਾਰਨ ਬਣਿਆ? ਕੀ ਘਰ ਦੇ ਵਿੱਚ ਕਿਸ ਤਰ੍ਹਾਂ ਦੀ ਪ੍ਰੋਬਲਮ ਹੈ ਤੁਹਾਨੂੰ?
ਇੱਕ ਤਾਂ ਜੀ ਬਿਮਾਰੀ ਨੇ ਮੈਨੂੰ ਘੇਰ ਲਿਆ ਜੀ।
ਜੀ।
ਪਿੱਛੇ ਜੇ ਹਾਰਟ ਦੀ ਪ੍ਰੋਬਲਮ ਪੈ ਗਈ ਸੀ ਤੇ ਪਹਿਲੇ ਅਟੈਕ, ਦੂਸਰਾ ਆਪਣਾ ਟੀ ਐਲ ਸੀ ਵੱਧ ਗਈ, ਕਦੇ ਟਾਈਫਾਇਡ ਹੋ ਗਿਆ ਜੀ।
ਜੀ। ਜੀ।
ਇਸ ਤਰ੍ਹਾਂ ਦੀਆਂ ਕਈ ਬਿਮਾਰੀਆਂ ਨੇ ਮੈਨੂੰ ਮਤਲਬ ਘੇਰਾ ਪਾਇਆ ਆ।
ਜੀ।
ਤੇ ਮੇਰੀ ਜਿਹੜੀ ਗੁੜੀਆ ਹੀ ਜਾਂਦੀ ਹੈ ਇਕੱਲੀ ਜਗਰਾਤਿਆਂ ਤੇ, ਗਾ ਕੇ ਜਿਹੜਾ ਲਿਆਉਂਦੀ ਹੈ, ਦੋ ਸੌ ਹੋ ਜਾਏ, ਚਾਰ ਸੌ ਹੋ ਜਾਏ, ਉਹ ਸਾਡੇ ਘਰ ਦਾ ਸਰਕਲ ਚੱਲਦਾ ਜੀ।
ਜੀ। ਜੀ, ਅਹ ਕੱਲੀ ਗੁੱਡੀਆ ਹੀ ਹੈ ਕਿ ਬੇਟਾ ਵੀ ਹੈ?
ਨਹੀਂ, ਬੇਟਾ ਨਹੀਂ ਆਪਣੇ ਕੋਲੇ, ਇਕੱਲੀ ਇਕੱਲੀ ਕੁੜੀ ਹੀ ਹੈ ਆਪਣੇ ਕੋਲੇ, ਇੱਕੋ ਕੁੜੀ।
ਕੱਲੀ ਗੁੱਡੀਆ ਹੀ ਹੈ। ਤੇ ਗੁਜ਼ਾਰਾ ਫਿਰ ਬੇਟੇ ਗੁੱਡੀਆ ਹੀ ਕਰਾਉਂਦੀ ਹੈ?
ਹਾਂਜੀ ਹਾਂਜੀ, ਉਹ ਪੜ੍ਹਾਈ ਦਾ ਕੰਮ ਵੀ ਕਰਦੀ ਹੈ, ਮਤਲਬ ਸਕੂਲ ਵੀ ਜਾਂਦੀ ਹੈ ਤੇ ਜਗਰਾਤਿਆਂ ਤੇ ਵੀ ਉਹ ਗੁੜੀਆ ਆਪਣੀ ਜਾ ਕੇ ਜਿੰਨਾ ਵੀ ਹੁੰਦਾ ਵੀ ਕਰਦਾ, ਟਾਈਮ ਲੈ ਕੇ ਅੱਗੋਂ ਜੋ ਦੋ ਸੌ ਹੋ ਜਾਵੇ, ਚਾਰ ਸੌ ਹੋ ਜਾਵੇ, ਉਹਦੇ ਨਾਲ ਸਾਡਾ ਘਰ ਦਾ ਸਰਕਲ ਚੱਲਦਾ ਜੀ।
ਹੋਰ ਕੋਈ ਕਮਾਈ ਦਾ ਸੋਰਸਸ ਨਹੀਂ ਹੈਗਾ?
ਨਹੀਂ ਜੀ, ਹੋਰ ਨਹੀਂ ਹੈ ਕੋਈ।
ਦੇਖੋ, ਸਾਡੇ ਸਮਾਜ ਦੀ ਵਿੱਚ ਬਹੁਤ ਵੱਡੀਆਂ ਹਸਤੀਆਂ ਸਾਡੇ ਸਮਾਜ ਦੇ ਵਿੱਚ, ਜਿਹੜੀਆਂ ਹਰ ਅਰਸ਼ ਤੋਂ ਫਰਸ਼ ਤੇ ਵੀ ਲੈ ਆਉਂਦੀਆਂ ਤੇ ਫਰਸ਼ ਤੋਂ ਚੱਕ ਕੇ ਅਰਸ਼ ਤੇ ਵੀ ਪਹੁੰਚਾ ਦਿੰਦੀਆਂ। ਸੋਸ਼ਲ ਮੀਡੀਆ ਜਦੋਂ ਦਾ ਹੋਂਦ ਵਿੱਚ ਆਇਆ, ਉਦੋਂ ਤੋਂ ਕਾਫੀ ਕਲਾਕਾਰਾਂ ਨੂੰ ਫਰਸ਼ ਤੋਂ ਚੱਕ ਕੇ ਤੇ ਅਰਸ਼ ਤੱਕ ਪਹੁੰਚਾਤਾ। ਹੁਣ ਪਿੱਛੇ ਜੀ ਇੱਕ ਕੁੜੀ ਹੈ, ਉਹ ਵੀ ਬੜੀ ਚਰਚਾ ਦੇ ਵਿੱਚ ਬਣੀ ਹੋਈ ਹੈ। ਉਸੇ ਤਰ੍ਹਾਂ ਹੀ ਕਾਫੀ ਕਲਾਕਾਰ ਜਿਹੜੇ ਸੋਸ਼ਲ ਮੀਡੀਆ ਤੋਂ ਹੀ ਹੋਂਦ ਵਿੱਚ ਆਏ ਤੇ ਜਿਹੜੇ ਵੱਡੇ ਥੰਮ ਸੀ ਉਹਨਾਂ ਨੂੰ ਕਿਤੇ ਨਾ ਕਿਤੇ ਹਿੱਲਣਾ ਪਿਆ। ਪਹਿਲਾਂ ਛੋਟੇ ਕਲਾਕਾਰਾਂ ਦੀ ਕਦੇ ਆਵਾਜ਼ ਨਹੀਂ ਲੋਕਾਂ ਤੱਕ ਜਾਂਦੀ ਸੀ ਤੇ ਨਾ ਹੀ ਪਤਾ ਲੱਗਦਾ ਸੀ। ਲੱਖਾਂ ਰੁਪਈਆ ਲੱਗ ਜਾਂਦਾ ਸੀ ਕੈਸਟਾਂ ਕਰਾਉਣ ਤੇ, ਕੰਪਨੀਆਂ ਵਾਲਿਆਂ ਦੇ ਗੇੜੇ ਕੱਢਣੇ ਪੈਂਦੇ ਸੀ ਤੇ ਮਿੰਨਤਾਂ ਤਰਲੇ ਕਰਨੇ ਪੈਂਦੇ ਸੀ। ਤੁਸੀਂ ਇੱਕ ਜਸਵਿੰਦਰ ਬਰਾੜ ਦੀ ਇੰਟਰਵਿਊ ਸੁਣੀ ਹੋਊਗੀ, ਉਹਦੇ ਵਿੱਚ ਉਹਨੇ ਕਿਹਾ ਸੀ ਕਿ ਭਿੰਦਰ ਡੱਬਵਾਲੀ ਜੀ ਨੇ ਮੇਰੇ ਕੋਲੋਂ ਸੱਠ ਸੱਤਰ ਹਜ਼ਾਰ ਰੁਪਈਆ ਲਿਆ ਸੀ, ਫਿਰ ਮੇਰੀ ਕੈਸਟ ਕੀਤੀ ਸੀ। ਤੇ ਅੱਜ ਹੈਗਾ ਸੋਸ਼ਲ ਮੀਡੀਆ ਦਾ ਜ਼ਮਾਨਾ। ਸੋਸ਼ਲ ਮੀਡੀਆ ਦੇ ਜ਼ਮਾਨੇ ਤੇ ਕੁਝ ਵੀ ਨਹੀਂ ਲੱਗਦਾ ਤੇ ਦੇ ਰਾਤੋਂ ਰਾਤ ਜਿਹੜੇ ਕਲਾਕਾਰ ਆ ਉਹ ਸਟਾਰ ਬਣ ਜਾਂਦੇ ਆ। ਕੀ ਕਹਿਣਾ ਚਾਹੋਗੇ ਉਹਨਾਂ ਕਲਾਕਾਰਾਂ ਬਾਰੇ ਜਿਹੜੇ ਰਾਤੋਂ ਰਾਤ ਸਟਾਰ ਬਣੇ ਆ?
ਜੀ, ਕੁਛ ਮਿਹਨਤ ਦਾ ਵੀ ਹੁੰਦਾ, ਮਿਹਨਤ ਵੀ ਕੀਤੀ ਹੁੰਦੀ ਉਹਨਾਂ ਨੇ।
ਜੀ।
ਜਿੱਦਾਂ ਹੁਣ ਅਸੀਂ ਕਾਫੀ ਦੇਰ ਤੋਂ ਮਿਹਨਤ ਕਰਦੇ ਆਣੇ ਆ, ਕਿਤੇ ਨਾ ਕਿਤੇ ਰੱਬ ਸੁਣਦਾ ਜੀ।
ਜੀ, ਜੀ। ਤੇ ਤੁਸੀਂ ਵੀ ਗਾਇਕੀ ਖੇਤਰ ਦੇ ਵਿੱਚ ਹੋ, ਅੱਜ ਫਿਰ ਕ- ਸਾਡੇ ਦਰਸ਼ਕਾਂ ਨੂੰ ਤੁਸੀਂ ਕੀ ਸੁਣਾਉਣਾ ਚਾਹੋਗੇ?
ਮੈਂ ਤੁਹਾਨੂੰ ਦੁਰਗੇ ਰੰਗੀਲੇ ਦੇ ਦੋ ਚਾਰ ਬੋਲ ਸੁਣਾਉਣਾ।
ਜੀ ਸੁਣਾਓ।
ਨਾ ਰੱਬ ਤੋਂ ਪਹਿਲਾਂ ਲੈਣੀ ਵਾਲੀ ਏ, ਸਾਡੀ ਬੁੱਕਲ ਦੇ ਵਿੱਚ ਬਹਿਣੀ ਵਾਲੀ ਏ। ਨਾ ਰੱਬ ਤੋਂ ਪਹਿਲਾਂ ਲੈਣੀ ਵਾਲੀ ਏ, ਸਾਡੀ ਬੁੱਕਲ ਦੇ ਵਿੱਚ ਬਹਿਣੀ ਵਾਲੀ ਏ। ਸਾਨੂੰ ਆਪਣਾ ਆਪਣਾ ਕਹਿਣੀ ਵਾਲੀ ਏ, ਆਪਣਾ ਆਪਣਾ ਕਹਿਣੀ ਵਾਲੀ ਏ। ਕਰ ਪਿੱਠ ਤੇ ਵਾਰ ਗਈ, ਹਾਏ ਤੇਰੇ ਕਿੱਦਾਂ ਜ਼ੁਲਮ ਬਿਆਨ ਕਰਾਂ, ਤੂੰ ਸਾਨੂੰ ਜਿਉਂਦੇ ਮਾਰ ਗਈ। ਹਾਏ ਤੂੰ ਸਾਨੂੰ ਜਾਨੋਂ ਮਾਰ ਗਈ।
ਮੈਂ ਕਹਿੰਦਾ ਵੀ ਆਵਾਜ਼ ਤਾਂ ਜਿਹੜੀ ਹੈ ਨਾ ਵਾਕਈ ਸਿਰਾ ਲੱਗਿਆ ਪਿਆ, ਕਿਉਂਕਿ ਜਿਹੜਾ ਗਾਉਣਾ ਗਾਉਣਾ ਤੇ ਵਜਾਉਣਾ ਇਹ ਜਿਨ੍ਹਾਂ ਨੂੰ ਵਿਰਾਸਤ ਦੇ ਵਿੱਚ ਮਿਲਿਆ ਹੁੰਦਾ ਨਾ, ਇਸ ਤਰ੍ਹਾਂ ਦੀਆਂ ਹੇਕਾਂ ਉਹੀ ਲਾ ਸਕਦੇ ਆ। ਜੇ ਹੁਣ ਮੇਰੇ ਵਰਗੇ ਨੂੰ ਆਖਿਆ ਜਾਵੇ ਕਿ ਗਾ- ਕੋਈ ਗਾਣਾ ਗਾ ਤੇ ਨਹੀਂ ਗਾ ਸਕਦਾ, ਕਿਉਂਕਿ ਸਾਡਾ ਕੰਮ ਹੈ ਸਲੋ ਬੋਲਣਾ, ਲੋਕਾਂ ਦੀਆਂ ਗੱਲਾਂ ਨੂੰ ਪਬਲਿਕ ਤੱਕ ਪਹੁੰਚਾਉਣਾ ਤੇ ਪਬਲਿਕ ਦੀਆਂ ਗੱਲਾਂ ਨੂੰ ਉਹਨਾਂ ਲੋਕਾਂ ਤੱਕ ਪਹੁੰਚਾਉਣਾ ਜਿਹੜੇ ਲੋਕ ਇਹਨਾਂ ਚੀਜ਼ਾਂ ਨੂੰ ਪਿਆਰ ਕਰਦੇ ਆ, ਕਲਾ ਨੂੰ ਪਿਆਰ ਕਰਦੇ ਆ। ਕਲਾ ਨੂੰ ਪਿਆਰ ਕਰਨ ਵਾਲੇ ਦੁਨੀਆ ਦੇ ਵਿੱਚ ਲਗਭਗ ਪੰਜਾਹ ਪਰਸੈਂਟ ਲੋਕ ਹੁੰਦੇ ਆ ਜਿਹੜੇ ਕਲਾਕਾਰਾਂ ਨੂੰ ਸੁਣਦੇ ਆ, ਦਸ ਪੰਦਰਾਂ ਪਰਸੈਂਟ ਉਹ ਲੋਕ ਹੁੰਦੇ ਆ ਜਿਹੜੇ ਕਿ ਗੁਰੂਆਂ ਮਹਾਰਾਜਾਂ ਨੂੰ ਸੁਣਦੇ ਆ, ਜਿਸ ਤਰ੍ਹਾਂ ਕਿ ਕੁਝ ਡੇਰਿਆਂ ਦੇ ਨਾਲ ਜੁੜੇ ਹੁੰਦੇ ਆ, ਸਤਸੰਗਾਂ ਸੁਣਦੇ ਆ, ਕੋਈ ਕੀਰਤਨ ਸੁਣਦੇ ਆ। ਪੰਦਰਾਂ ਤੋਂ ਵੀਹ ਪਰਸੈਂਟ ਉਹ ਲੋਕ ਹੁੰਦੇ ਆ ਤੇ ਵਿੱਚ ਪੰਜ ਚਾਰ ਪਰਸੈਂਟ ਉਹ ਲੋਕ ਹੁੰਦੇ ਜਿਹੜੇ ਕਿਸੇ ਨੂੰ ਵੀ ਨਹੀਂ ਮੰਨਦੇ, ਆਪਣੇ ਆਪ ਵਿੱਚ ਖੁਸ਼ ਰਹਿੰਦੇ ਆ। ਸੋ ਜਿਹੜੇ ਆਪਣੇ ਆਪ ਵਿੱਚ ਖੁਸ਼ ਰਹਿੰਦੇ ਆ, ਉਹਨਾਂ ਨੂੰ ਖੁਸ਼ ਕਰਨ ਵਾਸਤੇ ਤੁਸੀਂ ਫਿਰ ਹੁਣ ਹੋਰ ਕਿਹੜੇ ਕਲਾਕਾਰ ਦਾ ਗੀਤ ਗਾਓਗੇ?
ਸੁਣਾ ਦਿੰਦੇ ਆ ਜੀ, ਹੋਰ ਕਿਸੇ ਕਲਾਕਾਰ ਦਾ ਕੋਈ ਗੱਲ ਦੀ ਬਾਈ ਦੀ ਸੁਣਾ ਦਿੰਦੇ ਆ ਰਾਜਾ ਹੰਸ ਦੇ ਸੁਣਾ ਦਿੰਦੇ ਆ।
ਜੀ, ਜੀ ਜੀ। ਕਿਹੜਾ ਗੀਤ ਸੀ ਰਾਜ ਹੰਸ ਦਾ ਜਿਹੜਾ ਬਹੁਤ ਮਸ਼ਹੂਰ ਹੋਇਆ ਸੀ?
ਉਹ ਇੱਕ ਹੋਇਆ ਸੀ ਸਾਨੂੰ ਕਿਹੜੀ ਮੌਤੇ ਮਾਰਿਆ ਨੀ, ਨਾ ਦਫਨਾਇਆ ਨਾ ਸਾੜਿਆ ਨੀ।
ਜੀ
ਹੋਰ ਕਈ ਸਾਰੇ ਉਹਦੇ ਬਾਈ ਦੇ ਸੌ ਸੌਂਗ ਕਾਫੀ ਆਏ ਹੋਏ ਆ ਕਾਫੀ, ਮਤਲਬ ਇੱਕ ਬਣ ਗਈ ਤਮਾਸ਼ਾ ਲੋਕਾਂ ਦਾ, ਤੁਰਦੀ ਫਿਰਦੀ ਲਾਸ਼, ਹੋਰ ਕਈ ਗਾਣੇ ਉਹਦੇ ਆਏ ਆ।
ਜੀ, ਜੀ
ਇੱਕ ਪਿੱਛੇ ਜੇ ਬਹੁਤ ਗਾਣਾ ਚੱਲਿਆ ਸੀਗਾ ਆਪਣਾ, ਵੱਡ ਵੱਡ ਮੈਨੂੰ ਖਾ ਗਈਆਂ ਬਾਬਾ ਕਿਸ਼ਤਾਂ ਲਾਉਣ ਦੀ, ਹਨਾ, ਉਹੀ ਗਾਣਾ।
ਜੀ।
ਇੱਕ ਹੋਰ ਗਾਣਾ ਕਾਫੀ ਉਹਦੇ ਬਾਈ ਦੇ ਗਾਣੇ ਆ।
ਲੈ ਵੀ ਅੱਜ ਤੁਸੀਂ ਨਾ ਝੜੀ ਲਾ ਦਿਓ ਗੀਤਾਂ ਦੀ। ਸਾਡੇ ਜਿਹੜੇ ਸਰੋਤੇ ਆ, ਜਿਹੜੇ ਕਲਾਕਾਰ ਨੂੰ ਪਿਆਰ ਕਰਦੇ ਆ, ਕਲਾਕਾਰਾਂ ਨੂੰ ਪਿਆਰ ਕਰਦੇ ਆ ਤੇ ਕਲਾ ਨੂੰ ਪਿਆਰ ਕਰਨ ਵਾਲੇ ਆ, ਉਹ ਲੋਕ ਤੁਹਾਡੀ ਵੀਡੀਓ ਦੇਖ ਕੇ ਤੁਹਾਡੇ ਤੱਕ ਅਪਰੋਚ ਜ਼ਰੂਰ ਕਰਨਗੇ। ਤੇ ਉਹਨਾਂ ਲੋਕਾਂ ਲਈ ਕੀ ਮੈਸੇਜ ਆ ਤੁਹਾਡੇ ਕੋਲੇ? ਅੱਜ ਤੁਸੀਂ ਕਹਿ ਰਹੇ ਹੋ ਕਿ ਮੈਂ ਮੈਨੂੰ ਬਿਮਾਰੀਆਂ ਨੇ ਘੇਰਿਆ ਹੋਇਆ, ਲੋਕਾਂ ਵਾਸਤੇ ਕੀ ਮੈਸੇਜ ਹੈ, ਸਮਾਜ ਸੇਵੀਆਂ ਵਾਸਤੇ ਕੀ ਮੈਸੇਜ ਆ?
ਦੇਖੋ, ਜੇ ਲੋਕ ਆਪਣੀ ਸਪੋਰਟ ਕਰਨ ਤਾਂ ਸਭ ਕੁਝ ਰਾਤੇ ਰਾਤ ਬਹੁਤ ਕੁਝ ਹੋ ਸਕਦਾ।
ਜੀ।
ਸਾਰਾ ਕੁਝ ਮਤਲਬ ਸਪੋਰਟ ਕਰਨ ਦੇ ਉਹਨਾਂ ਦੇ ਨਾਲ ਹੀ, ਦੁਨੀਆ ਦੇ ਨਾਲ ਹੀ ਸਾਰੀ ਹਰ ਇੱਕ ਚੀਜ਼ ਮਤਲਬ ਅੱਗੇ ਵੱਧਦੀ ਹੈ ਜੀ।
ਜੀ।
ਖੁਦ ਜਾਨੀ ਜਾਣੋ, ਘਰ ਦੇ ਹਾਲਾਤ ਤੁਸੀਂ ਦੇਖ ਹੀ ਲਏ ਆ ਵੀ ਕਿੱਦਾਂ ਦੇ ਆਪਣੇ ਘਰ ਦੇ ਹਾਲਾਤ ਆ।
ਜੀ ਜੀ। ਚਲੋ ਤੁਸੀਂ ਫਿਰ ਅੱਜ ਲਾਓ ਝਾੜੀ ਫਿਰ ਗੀਤਾਂ ਦੀ।
ਕੋਈ ਗੱਲ ਨੀ। ਸਾਨੂੰ ਕਿਹੜੀ ਮੌਤੇ ਮਾਰਿਆ ਨੀ, ਨਾ ਦਫਨਾਇਆ ਨਾ ਸਾੜਿਆ ਨੀ। ਸਾਨੂੰ ਕਿਹੜੀ ਮੌਤੇ ਮਾਰਿਆ ਨੀ, ਨਾ ਦਫਨਾਇਆ ਨਾ ਸਾੜਿਆ ਨੀ। ਇਸ ਚੰਦਨ ਵਰਗੀ ਦੇਹੀ ਦਾ ਕਰ ਗਈ ਏ ਸਤਿਆਨਾਸ, ਬਣ ਗਈ ਤਮਾਸ਼ਾ ਲੋਕਾਂ ਦਾ ਇਹ ਤੁਰਦੀ ਫਿਰਦੀ ਲਾਸ਼। ਬਣ ਗਈ ਤਮਾਸ਼ਾ ਲੋਕਾਂ ਦਾ ਇਹ ਤੁਰਦੀ ਫਿਰਦੀ ਲਾਸ਼।
ਕਹਿੰਦੇ ਬਣ ਗਈ ਤਮਾਸ਼ਾ ਲੋਕਾਂ ਦਾ ਇਹ ਤੁਰਦੀ ਫਿਰਦੀ ਲਾਸ਼। ਬੜੇ ਵਧੀਆ ਲਫ਼ਜ਼ ਆ ਜਿਹੜੇ। ਤੇ ਮੈਂ ਸੁਣਿਆ ਕਿ ਤੁਹਾਡੀ ਬੇਟੀ ਵੀ ਗਾਉਂਦੀ ਆ।
ਹਾਂਜੀ, ਬੇਟੀ ਵੀ ਆਪਣੀ ਗਾਉਂਦੀ ਹੈ, ਉਹਨੂੰ ਮਤਲਬ ਤਾਲੀਮ ਦੇ ਰਹੇ ਹਾਂ, ਜਿੰਨਾ ਕੁ ਆਪਾਂ ਨੂੰ ਆਉਂਦਾ ਉਹਨਾਂ ਕੁ ਆਪਾਂ ਉਹਨੂੰ ਵੀ ਸਿਖਾਈ ਜਾ ਰਹੇ ਹਾਂ।
ਜੀ ਜੀ
ਬਾਕੀ ਬਹੁਤ ਜਲਦ ਆਪਾਂ ਕਿਸੇ ਗੁਰਦੁਆਰੇ ਵਿੱਚ ਗ੍ਰੰਥੀ ਸਾਹਿਬ ਕੋਲ ਛੱਡਾਂਗੇ, ਜਿਹਦੇ ਵਿੱਚ ਮਤਲਬ ਆਪਣੀ ਗੁੜੀਆ ਹਾਰਮੋਨੀਅਮ ਦਾ ਵੱਲ ਸਿੱਖੇ, ਕਲਾਸੀਕਲ ਗਾਵੇ, ਬਹੁਤ ਅੱਗੇ ਮਤਲਬ ਆਪਣੀ ਗੁੜੀਆ ਆਵੇ।
ਜੀ। ਅੱਗੇ ਗੁੱਡੀਆ ਦਾ ਕੋਈ ਗੀਤ ਵੀ ਆਇਆ?
ਹਾਂਜੀ, ਅੱਗੇ ਇੱਕ ਗੁੜੀਆ ਦਾ ਗੀਤ ਆਇਆ ਸੀਗਾ ਆਪਣੀ ਦਾ,
ਜੀ। ਆਪਾਂ ਉਸ ਗੁੱਡੀਆ ਦੇ ਨਾਲ ਵੀ ਗੱਲਬਾਤ ਕਰਾਂਗੇ, ਜਿਹੜੀ ਗੁੱਡੀਆ ਇਹਨਾਂ ਦੀ ਹੈ, ਰੀਆ ਹੰਸ, ਉਹ ਵੀ ਬਹੁਤ ਸੋਹਣਾ ਗਾਉਂਦੀ ਆ। ਲੋੜ ਹੈ ਮੇਰੇ ਵੀਰੋ ਤੁਹਾਡੀ ਸਪੋਰਟ ਦੀ। ਨਾ ਕੋਈ ਪੈਸਾ ਮੰਗਦੇ ਆ, ਨਾ ਹੀ ਕਿਸੇ ਤਰ੍ਹਾਂ ਦਾ ਕੁਛ ਇਹ ਤੁਹਾਡੇ ਕੋਲੋਂ ਮੰਗਦੇ ਆ, ਤੇ ਸਿਰਫ ਮੰਗਦੇ ਆ ਤੁਹਾਡੀ ਸਪੋਰਟ ਮੰਗਦੇ ਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਕਮੈਂਟ ਕਰੋ। ਜੇਕਰ ਕੋਈ ਤੁਸੀਂ ਕੋਈ ਛੋਟਾ ਮੋਟਾ ਪ੍ਰੋਗਰਾਮ ਕਰਾਉਂਦੇ ਹੋ ਤੇ ਉਸ ਪ੍ਰੋਗਰਾਮ ਲਈ ਵੀ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਬਹੁਤ ਵਧੀਆ ਗਾਇਕੀ ਹੈ। ਜਗਰਾਤਾ ਕਰਾਉਣਾ ਹੈ ਜਾਂ ਕੋਈ ਬੱਚੇ ਦੀ ਛਠੀ ਹੈ ਜਾਂ ਕੋਈ ਹੋਰ ਪ੍ਰੋਗਰਾਮ ਹੈ ਘਰ ਦੇ ਵਿੱਚ, ਤੇ ਬਹੁਤ ਵਧੀਆ ਗਾਉਂਦੇ ਨੇ ਇਹ। ਬੇਟੀ ਵੀ ਵਧੀਆ ਗਾਉਂਦੀ ਆ ਤੇ ਮੇਰਾ ਵੀਰ ਵੀ ਬਹੁਤ ਵਧੀਆ ਗਾਉਂਦਾ। ਇੱਕ ਵਾਰੀ ਸੋ ਆਪਾਂ ਇਹਨਾਂ ਨੂੰ ਮੌਕਾ ਦੇਈਏ, ਕਿਉਂਕਿ ਸੋਸ਼ਲ ਮੀਡੀਆ ਤੇ ਜਦੋਂ ਵੀਰ ਗਾਉਂਦੇ ਨੇ ਤੇ ਬਾ ਕਮਾਲ ਗਾਉਂਦੇ ਨੇ। ਤੁਸੀਂ ਇਹਨਾਂ ਦੀ ਆਵਾਜ਼ ਸੁਣੀ ਹੈ। ਇੱਕ ਗੁਜ਼ਾਰਿਸ਼ ਮੈਂ ਫਿਰ ਕਰੂੰਗਾ ਵੀਰ ਨੂੰ ਕਿ ਇੱਕ ਤੱਤਾ ਜਿਹਾ ਗੀਤ ਆਉਣ ਦੇ, ਕਿਉਂਕਿ ਅੱਜ ਕੱਲ੍ਹ ਤੱਤੇ ਜਿਹੇ ਸੁਣਨ ਨੂੰ ਬਹੁਤ ਕਾਹਲੇ ਰਹਿੰਦੇ ਲੋਕ। ਇੱਕ ਗਰਮ ਜਿਹਾ ਸੁਣਾਓ ਮਾੜਾ ਜਿਹਾ।
ਨਖੀਲੇ ਦਾ ਹੈਗਾ ਗਾਣਾ ਇੱਕ
ਹਾਂਜੀ ਹਾਂਜੀ ਹਾਂਜੀ, ਆਉਣ ਦਿਓ ਅਣਖੀਲਾ ਬਾਈ ਦਾ, ਆਉਣ ਦਿਓ।
ਜਿੰਨਾ ਕੁ।
ਅਣਖੀਲਾ ਅਣਖੀਲਾ ਜੀ ਦੇ ਨਾਲ ਤਾਂ ਜ਼ਿਆਦਾ ਹੀ ਪਿਆਰ ਲੱਗਦਾ ਕੁਛ।
ਹਾਂਜੀ, ਮੈਂ ਇੱਕ ਦੋ ਵਾਰੀ ਉਹਦੀ ਸਟੇਜ ਤੇ ਵੀ ਬੋਲਿਆ, ਮੈਂ ਮਤਲਬ ਬਹੁਤ ਪਿਆਰ ਦਿੱਤਾ ਉਹਨੇ ਕਾਫੀ।
ਜੀ
ਜਿੰਨੇ ਪੈਸੇ ਉਹਨੂੰ ਉੱਪਰ ਹੋਏ ਸੀ ਉਹਨੇ ਸਾਰੇ ਸਾਨੂੰ ਦੇਤੇ ਸੀਗੇ, ਮਤਲਬ ਕਹਿੰਦਾ ਕੋਈ ਗੱਲ ਨਹੀਂ, ਤੁਸੀਂ ਬਹੁਤ ਉਹਨਾਂ ਆਪਣਾ ਪਿਆਰ ਕੀਤਾ ਹੁੰਦਾ।
ਜੀ। ਇੱਕ ਮੈਂ ਤੁਹਾਡੀ ਗੱਲ ਵਿੱਚੇ ਟੋਕਦਾ, ਇੱਕ ਤੁਸੀਂ ਜਿਹੜਾ ਗੀਤ ਲਿਖਿਆ ਸੀ, ਜਿਹੜੇ ਦੁਨੀਆ ਤੋਂ ਚਲੇ ਜਾਂਦੇ ਆ, ਕਹਿੰਦੇ ਉਹਨਾਂ ਦਾ ਨਾਂ ਅੱਜ ਵੀ ਗੂੰਜਦਾ, ਕਿਉਂਕਿ ਬਹੁਤ ਹੀ ਮਹਾਨ ਕਲਾਕਾਰ ਸੀ, ਬਹੁਤ ਹੀ ਉਹਨੂੰ ਇੱਜ਼ਤ ਮਿਲੀ, ਪਿਆਰ ਮਿਲਿਆ ਤੇ ਲੋਕਾਂ ਦੇ ਵਿੱਚ ਬਹੁਤ ਹੀ ਵਧੀਆ ਤਰੀਕੇ ਨਾਲ ਵਿਚਰਦੇ ਰਹੇ। ਇੱਕ ਨਾਂ ਸੀ ਬੜਾ ਹੀ ਮਸ਼ਹੂਰ, ਜਿਹਦਾ ਨਾਂ ਸੀ ਸਿੱਧੂ ਮੂਸੇਵਾਲਾ। ਸਿੱਧੂ ਮੂਸੇਵਾਲੇ ਜੀ ਵਾਸਤੇ ਇਹਨਾਂ ਨੇ ਕੁਝ ਦੋ ਲਫ਼ਜ਼ ਲਿਖੇ ਸੀ। ਆਪਾਂ ਇਹਨਾਂ ਦੇ ਪਹਿਲਾਂ
ਹਾਂ, ਉਹ ਗਾਣੇ ਦੇ ਬੋਲ ਸੀਗੇ, ਮੈਂ ਸੁਣਾ ਕੇ ਤੁਹਾਨੂੰ।
ਜੀ।
ਉਹ ਕੱਲ ਨੂੰ ਏ ਸੋਹਣਿਆ ਵੇ ਤੇਰੀ ਵੀ ਉਹ ਪੇਛੀ ਵੇ, ਕਰ ਲੈ ਇਸ਼ਨਾਨ ਪਾਣੀ ਲਾ ਲੈ ਉੱਤੋਂ ਖੇਸੀ ਓਏ, ਪੀ ਕੇ ਚਾਹ ਪਾਣੀ ਮੁੱਛਾਂ ਨੂੰ ਵੱਟ ਚਾੜ ਲੈ ਤੇ ਲੱਗਣੀਆਂ ਹੱਥ ਕੜੀਆਂ, ਤੇਰੀ ਪੇਛੀ ਨੂੰ ਲਿਜਾਣ ਲਈ ਉਹ ਸੋਹਣਿਆ ਤਿਆਰ ਬੱਸਾਂ ਬਾਹਰ ਖੜੀਆਂ।
ਮੈਂ ਕਹਿੰਦਾ ਵੀ ਇਹਦਾ ਸਿਰ ਹਿਲਾਤਾ ਜਾਵਾਂ। ਜੱਟ ਖੇਸੀ ਵੀ ਲੈਂਦਾ ਸੀ ਉੱਤੇ, ਮੂਛਾਂ ਵੀ ਚਾੜਦਾ ਸੀ ਤੇ ਮੇਲਾ ਵੀ ਐਂ ਲੱਗਿਆ ਰਹਿੰਦਾ ਸੀ।
ਹਾਂਜੀ ਜੀ, ਹਾਂਜੀ ਹਾਂਜੀ।
ਹੁਣ ਤਾਂ ਮੇਲਾ ਫਿਰ ਉਹਦੇ ਵੀਰ ਤੇ ਲੱਗਦਾ।
ਮੈਂ ਨਾ ਬਿਲਕੁਲ ਜੀ, ਉਹਦੇ ਵਾਸਤੇ ਜਿਹੜਾ ਅੰਤਰ ਦੂਸਰਾ ਟੱਪਾ ਲਿਖਿਆ ਸੀ ਮੈਂ। ਆਏ ਨੈਬ ਕੋਟ ਤੈਨੂੰ ਆਵਾਜ਼ ਮਾਰ ਕੇ ਬੁਲਾਊਗਾ, ਹੁਣ ਜੱਜ ਫਿਰ ਰੂਪੇ ਤੈਨੂੰ ਹੁਕਮ ਸੁਣਾਊਗਾ। ਹੁਣ ਕੱਲ ਨੂੰ ਸੋਹਣੀ ਹਵੇ ਤੇਰੀ ਵੀ ਉਹ ਪੇਛੀ ਵੇ, ਕਰ ਲੈ ਇਸ਼ਨਾਨ ਪਾਣੀ ਲਾ ਲੈ ਉੱਤੋਂ ਖੇਸੀ ਓਏ।
ਵੀਰੋ, ਜੇ ਤੁਸੀਂ ਹੁਣ ਵੀ ਇਸ ਵੀਡੀਓ ਨੂੰ ਸ਼ੇਅਰ ਨਾ ਕੀਤਾ, ਕਿਉਂਕਿ ਸਿੱਧੂ ਮੂਸੇਵਾਲਾ ਜੀ ਇਸ ਦੁਨੀਆ ਤੇ ਤਾਂ ਨਹੀਂ ਰਹੇ, ਪਰ ਦਿਲਾਂ ਦੇ ਵਿੱਚ ਉਹ ਰਾਜ ਕਰ ਗਏ ਨੇ। ਪੂਰੇ ਪੰਜਾਬ ਨੂੰ ਛੱਡੋ ਤੁਸੀਂ, ਵਰਲਡ ਲੈਵਲ ਤੇ ਵੀ ਲੋਕਾਂ ਦੇ ਦਿਲਾਂ ਵਿੱਚ ਰਾਜ ਕਰ ਗਿਆ ਸਿੱਧੂ ਮੂਸੇਵਾਲਾ। ਬਹੁਤ ਛੋਟੀ ਉਮਰ ਦੇ ਵਿੱਚ ਜਿਸ ਤਰ੍ਹਾਂ ਉਹਨੇ ਆਪਣਾ ਨਾਂ ਕਮਾਇਆ ਸੀ, ਆਪਣੇ ਪਿੰਡ ਦਾ ਨਾਂ ਕਮਾਇਆ ਸੀ, ਜੇਕਰ ਸੋਸ਼ਲ ਮੀਡੀਆ ਨਾ ਹੁੰਦਾ ਤੇ ਇੰਨਾ ਨਾਂ ਸ਼ਾਇਦ ਉਹ ਨਾ ਕਮਾਉਂਦਾ। ਸੋਸ਼ਲ ਮੀਡੀਆ ਦੀ ਇੰਨੀ ਪਾਵਰ ਹੈ ਕਿ ਤੁਹਾਡੇ ਇੱਕ ਕਲਿੱਕ ਕਰਨ ਦੇ ਨਾਲ, ਇੱਕ ਵੀਡੀਓ ਸ਼ੇਅਰ ਕਰਨ ਦੇ ਨਾਲ ਪਤਾ ਨਹੀਂ ਕਿਹੜੀ ਕਿਹੜੀ ਕੰਟਰੀ ਤੱਕ ਪਹੁੰਚ ਜਾਂਦੀ ਹੈ ਇਹ। ਤੇ ਲੋਕ ਜਿਹੜੇ ਸੰਗੀਤ ਜਗਤ ਨੂੰ ਪਿਆਰ ਕਰਦੇ ਨੇ, ਸੰਗੀਤ ਪ੍ਰੇਮੀ ਨੇ ਜਿਹੜੇ, ਉਹ ਫਿਰ ਤੇ ਫਰਸ਼ ਤੋਂ ਚੱਕ ਕੇ ਅਰਸ਼ ਦੇ ਵਿੱਚ ਲਿਜਾਣ ਲੱਗੇ ਵੀ ਇੱਕ ਮਿੰਟ ਲਾਉਂਦੇ ਆ। ਤੇ ਤੁਸੀਂ ਉਹੋ ਜਿਹੇ ਕਲਾਕਾਰਾਂ ਨੂੰ ਚੱਕਿਆ ਤੁਸੀਂ ਜਿਨ੍ਹਾਂ ਨੂੰ ਜ਼ਰੂਰਤ ਸੀ ਤੁਹਾਡੀ, ਜਿਹੜੇ ਕਲਾ ਦੇ ਮਾਹਰ ਸੀ, ਜਿਹੜੇ ਚੰਗਾ ਗਾਉਂਦੇ ਸੀ, ਚੰਗੀ ਸ਼ਬਦਾਵਲੀ ਵਰਤਦੇ ਸੀ, ਉਹਨਾਂ ਲੋਕਾਂ ਨੂੰ ਤੁਸੀਂ ਫਰਸ਼ ਤੋਂ ਚੱਕ ਕੇ ਅਰਸ਼ ਤੱਕ ਪਹੁੰਚਾਤਾ। ਸੋ ਮੈਂ ਫਿਰ ਅਰਦਾਸ ਬੇਨਤੀ ਕਰੂੰਗਾ ਕਿ ਤੁਸੀਂ ਇਹਨਾਂ ਵੀਰ ਦੀ, ਰੂਪ ਹੰਸ ਜੀ ਦੀ ਜ਼ਰੂਰ ਮਦਦ ਕਰੋ। ਤੁਸੀਂ ਸਿਰਫ ਵੀਡੀਓ ਨੂੰ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਪਹੁੰਚਾ ਦਿਓ ਜਿਹੜੇ ਲੋਕ ਕਲਾ ਨੂੰ ਪਿਆਰ ਕਰਦੇ ਆ। ਸੋ ਇੱਕ ਮੈਂ ਤੁਹਾਨੂੰ ਕਿਹਾ ਸੀ ਗਰਮ ਜਿਹਾ ਗੀਤ ਸੁਣਾਓ, ਤੇ ਗਰਮ ਜਿਹਾ ਗੀਤ ਫਿਰ ਅੱਜ ਮੇਰੇ ਹਿਸਾਬ ਨਾਲ ਤਾਂ ਫਿਰ ਅਣਖੀਲਾ ਸਾਹਿਬ ਦਾ ਹੀ ਹੋ ਸਕਦਾ।
ਹਾਂਜੀ ਹਾਂਜੀ, ਸੁਣਾ ਦਿੰਦੇ ਹਾਂ ਜੀ, ਸੁਣਾ ਦਿੰਦੇ।
ਤੇ ਫਿਰ ਅਣਖੀਲਾ ਸਾਹਿਬ ਦਾ ਆਉਣ ਦੇ ਕੋਲ।
ਆਏ ਖੜੇ ਸੀ ਰਕਾਨੇ ਨੀ ਬਠਿੰਡੇ ਅਸੀਂ ਅੱਡੇ ਉੱਤੇ, ਖੜੇ ਸੀ ਰਕਾਨੇ ਨੀ ਬਠਿੰਡੇ ਅਸੀਂ ਅੱਡੇ ਉੱਤੇ, ਹਾਏ ਕੋਲੋਂ ਦੀ ਲੰਘੀ ਤੇ ਦਿਲ ਧੜਕ ਗਿਆ, ਸਹੁੰ ਰੱਬ ਦੀ ਯਾਰਾਂ ਦਾ ਡੋਰੂ ਖੜਕ ਗਿਆ, ਸਹੁੰ ਰੱਬ ਦੀ ਯਾਰਾਂ ਦਾ ਡੋਰੂ ਖੜਕ ਗਿਆ।
ਕਹਿੰਦਾ ਸਹੁੰ ਰੱਬ ਦੀ ਯਾਰਾਂ ਦਾ ਡੋਰੂ ਖੜਕ ਗਿਆ। ਦੇਖੋ, ਸ਼ਬਦ ਵਿੱਚੋਂ ਹੀ ਨਿਕਲਦੇ ਆ। ਜਦੋਂ ਕੋਈ ਕਿਸੇ ਨਾਲ ਘਟਨਾ ਵਾਪਰਦੀ ਆ ਤੇ ਉੱਥੋਂ ਹੀ ਸ਼ਬਦ ਨਿਕਲੇ ਆਉਂਦੇ ਆ।
ਤੇ ਗੁਲਸ਼ਨ ਜੀ ਬੋਲ ਕੇ ਕਿਦਾਂ ਕਹਿੰਦੇ ਆ
ਤੇ ਗੁਲਸ਼ਨ ਜੀ ਜਿਹੜੇ ਬੋਲਦੇ ਆ, ਉਹਨਾਂ ਦੀ ਵੀ ਗਾਇਕੀ ਬਹੁਤ ਵਧੀਆ, ਤੇ ਗਾਇਕੀ ਦੇ ਥੰਮ ਨੂੰ ਅੱਗੇ ਵਧਾਉਣ ਲੱਗੇ ਆ।
ਉਹ ਕਿਦਾਂ?
ਗਾਇਕੀ ਦੇ ਥੰਮ ਹੈ ਪੰਜਾਬੀ ਦੇ ਵਿੱਚ। ਜੇਕਰ ਅੱਜ ਦੀ ਜਨਰੇਸ਼ਨ ਦੇਖੀਏ ਤੇ ਦੁਗਾਣਿਆਂ ਦੀ ਜੋੜੀ ਦੇ ਵਿੱਚ ਉਸ ਤੋਂ ਵਧੀਆ ਕੋਈ ਜੋੜੀ ਪੰਜਾਬ ਦੇ ਵਿੱਚ ਨਹੀਂ ਹੈਗੀ। ਦੁਗਾਣਿਆਂ ਦੇ ਵਿੱਚ ਕਲਾਕਾਰ ਹੋਰ ਬਥੇਰੇ ਆ, ਪਰ ਅੱਜ ਦੇ ਸਮੇਂ ਦੇ ਵਿੱਚ ਜੇਕਰ ਦੁਗਾਣਿਆਂ ਦੀ ਜੋੜੀ ਹੈ ਤੇ ਅਣਖੀਲਾ ਜੀ ਤੋਂ ਬਿਹਤਰ ਕੋਈ ਨਹੀਂ ਤੇ ਭੈਣ ਗੁਲਸ਼ਨ ਜੀ ਤੋਂ ਉਸ ਤੋਂ ਵਧੀਆ ਜੋੜੀ ਕੋਈ ਨਹੀਂ। ਤੇ ਹੁਣ ਉਹਨਾਂ ਦੇ ਲਫ਼ਜ਼ ਅੱਗੋਂ ਕੀ ਸੀ, ਉਹ ਵੀ ਸੁਣਦੇ ਆਪਾਂ ਜੀ।
ਗੁਲਸ਼ਨ ਆਏ ਮੈਂ ਵੀ ਉਦੋਂ ਜਾਂਦੀ ਸੀ ਜਵਾਕਾਂ ਨੂੰ ਪੜਾਉਣ, ਮੈਂ ਵੀ ਉਦੋਂ ਜਾਂਦੀ ਸੀ ਜਵਾਕਾਂ ਨੂੰ ਪੜਾਉਣ, ਤੇਰੇ ਨੈਣਾਂ ਵਾਲਾ ਤੀਰ ਸੀਨੇ ਵਿੱਚ ਵੱਜਿਆ, ਸਾਰਾ ਦਿਨ ਨਾ ਸਕੂਲ ਵਿੱਚ ਚਿੱਤ ਲੱਗਿਆ, ਸਾਰਾ ਦਿਨ ਨਾ ਸਕੂਲ ਵਿੱਚ ਚਿੱਤ ਲੱਗਿਆ।
ਕਹਿੰਦਾ ਸਾਰਾ ਦਿਨ ਨਾ ਸਕੂਲ ਵਿੱਚ ਚਿੱਤ ਲੱਗਿਆ। ਚਿੱਤ ਲੱਗਣਾ ਕਿੱਥੋਂ ਸੀ ਜਦੋਂ ਤੀਰ ਹੀ ਕਾਲਜ ਨੂੰ ਆ ਵੱਜਿਆ। ਸੋ ਆਪਾਂ ਗੱਲਬਾਤ ਕਰਦੇ ਹੁਣ ਇਹਨਾਂ ਦੀ ਬੇਟੀ ਦੇ ਨਾਲ, ਕਿਉਂਕਿ ਉਹ ਵੀ ਵਧੀਆ ਗਾਉਂਦੇ ਨੇ ਤੇ ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਮੇਰੇ ਨਾਲ ਜੁੜ ਚੁੱਕੀ ਹੈ ਰੀਆ ਹੰਸ। ਰੀਆ ਹੰਸ ਰੂਪ ਹੰਸ ਜੀ ਦੀ ਬੇਟੀ ਹੈ, ਜਿਹਦਾ ਆਪਾਂ ਜ਼ਿਕਰ ਕੀਤਾ ਸੀ। ਰੂਪ ਹੰਸ ਦੀ ਬੇਟੀ ਦੇ ਨਾਲ ਆਪਾਂ ਸ- ਸਵਾਗਤ ਕਰ ਲੈਂਦੇ ਇਹਨਾਂ ਦਾ। ਮੈਂ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ, ਤੁਹਾਡਾ ਨਾਂ ਕੀ ਹੈ?
ਰੀਆ ਹੰਸ।
ਰੀਆ ਹੰਸ। ਰੀਆ ਹੰਸ ਜੀ, ਕਿੰਨੇ ਕੁ ਪ੍ਰੋਗਰਾਮ ਤੁਸੀਂ ਅ, ਲਾਉਂਦੇ ਹੋ ਮਾਤਾ ਦੇ ਜਗਰਾਤਿਆਂ ਦੇ?
ਪ੍ਰੋਗਰਾਮ ਤਾਂ ਜੀ ਜਿੱਥੇ ਆ ਜਾਏ ਉੱਥੇ ਚਲੀ ਜਾਈਦਾ ਹੈ।
ਜੀ, ਤੇ ਕਿੰਨੇ ਕੁ ਪੈਸੇ ਬਣ ਜਾਂਦੇ ਆ?
ਪੈਸੇ ਤਾਂ ਜੀ ਹੋ ਹੀ ਜਾਂਦੇ ਆ, ਚਾਰ ਪੰਜ ਸੌ ਹੋਰ ਉੱਤੇ ਹੋ ਜਾਂਦੇ ਆ।
ਅੱਛਾ, ਤੇ ਫਿਰ ਗੁਜ਼ਾਰਾ ਕਿਸ ਤਰ੍ਹਾਂ ਚੱਲਦਾ?
ਗੁਜ਼ਾਰਾ ਜੀ ਜਗਰਾਤਿਆਂ ਜਗਰਾਤੇ ਲਾ ਕੇ ਚੱਲਦਾ ਹੈ। ਮੈਂ ਹੀ ਲਾਉਣ ਜਾਂਦੀ ਹਾਂ ਕਿਉਂਕਿ ਡੈਡੀ ਤਾਂ ਬਿਮਾਰ ਆ, ਤਾਂ ਕਰਕੇ ਉਹਨਾਂ ਤੋਂ ਫਿਰ ਗਾਇਆ ਨਹੀਂ ਜਾਂਦਾ।
ਜੀ, ਤੇ ਅ, ਇਹਨਾਂ ਨੂੰ ਪ੍ਰੋਬਲਮ ਕੀ ਹੈ?
ਇਹਨਾਂ ਨੂੰ ਪ੍ਰੋਬਲਮ ਜੀ, ਇਹਨਾਂ ਨੂੰ ਪਹਿਲਾਂ ਤਾਂ ਇਹਨਾਂ ਨੂੰ ਅਟੈਕ ਹੋ ਗਿਆ ਸੀਗਾ, ਅਟੈਕ ਦੀ ਸ਼ਿਕਾਇਤ ਸੀਗੀ।
ਜੀ।
ਹੁਣ ਇਹਨਾਂ ਦਾ ਲੀਵਰ ਖਰਾਬ ਹੈ।
ਲੀਵਰ ਖਰਾਬ ਹੈ।
ਹਾਂਜੀ।
ਤੇ ਹੁਣ ਤੁਸੀਂ ਫਿਰ ਅ, ਘਰ ਦਾ ਗੁਜ਼ਾਰਾ ਚਲਾਉਂਦੇ ਹੋ?
ਹਾਂਜੀ ਹਾਂਜੀ, ਮੈਂ ਹੀ ਚਲਾਉਣਾ।
ਚਲੋ ਫਿਰ ਆਪਣੇ ਸਰੋਤਿਆਂ ਨੂੰ ਫਿਰ ਸੁਣਾਓ, ਕੀ ਸੁਣਾਉਣੇ ਤੁਸੀਂ?
ਗੈਰੀ ਸੰਧੂ ਦਾ ਗੀਤ।
ਹਾਂ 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 ਹਾਂ, ਬੱਲੇ ਬੱਲੇ, ਆਉਣ ਦੇ।
ਅਸੀਂ ਜਜ਼ਬਾਤੀ ਲੋਕੀ ਫਾਇਦਾ ਚੱਕ ਜਾਂਦੇ ਨੇ, ਸਾਹਾਂ ਤੋਂ ਵੀ ਨੇੜੇ ਹੋ ਕੇ ਪਾਸਾ ਵੱਟ ਜਾਂਦੇ ਨੇ। ਅਸੀਂ ਜਜ਼ਬਾਤੀ ਲੋਕੀ ਫਾਇਦਾ ਚੱਕ ਜਾਂਦੇ ਨੇ, ਸਾਹਾਂ ਤੋਂ ਵੀ ਨੇੜੇ ਹੋ ਕੇ ਪਾਸਾ ਵੱਟ ਜਾਂਦੇ ਨੇ। ਬੜੇ ਧੋਖੇ ਸਹਿ ਲਏ, ਬੜੇ ਧੋਖੇ ਸਹਿ ਲਏ, ਬੜੇ ਧੋਖੇ ਸਹਿ ਲਏ, ਬਸ ਹੋਰ ਹੁਣ ਸਹਿਣਾ ਨਹੀਂ। ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨਹੀਂ, ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨਹੀਂ, ਓਏ ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨਹੀਂ। ਕੋਲਾ ਜਿੰਦਾ ਦਿਲ ਸੋਹਣੀ ਦੇਖੀ ਮੁਟਿਆਰ ਮੈਂ, ਮਾੜੀ ਤਕਦੀਰ ਉਹਨੂੰ ਕਰ ਬੈਠਾ ਪਿਆਰ ਮੈਂ। ਕੋਲਾ ਜਿੰਦਾ ਦਿਲ ਸੋਹਣੀ ਵੇਖੀ ਮੁਟਿਆਰ ਮੈਂ, ਮਾੜੀ ਤਕਦੀਰ ਉਹਨੂੰ ਕਰ ਬੈਠਾ ਪਿਆਰ ਮੈਂ। ਕਹਿਣਾ ਏ ਕਮੀਨਿਆਂ ਨੂੰ, ਕਹਿਣਾ ਏ ਕਮੀਨਿਆਂ ਨੂੰ, ਕਹਿਣਾ ਏ ਕਮੀਨਿਆਂ ਨੂੰ ਹੋਰ ਰੋਣ ਦੇਣਾ ਨਹੀਂ। ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨਹੀਂ, ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨਹੀਂ, ਓਏ ਕੋਈ ਸਾਲਾ ਦਿਲ ਦੇ ਕਰੀਬ ਆਉਣ ਦੇਣਾ ਨਹੀਂ।
ਦੇਖੋ, ਬੱਚੀ ਦੀ ਕਿੱਡੀ ਸੋਹਣੀ ਆਵਾਜ਼ ਆ। ਲੋੜ ਹੈ ਸਿਰਫ, ਮੈਂ ਵਾਰੀ-ਵਾਰੀ ਕਹਿੰਦਾ ਕਿ ਲੋੜ ਹੈ ਸਿਰਫ ਤੁਹਾਡੇ ਪਿਆਰ ਦੀ। ਗਰੀਬੀ ਚੱਕਣ ਵਾਸਤੇ ਜੇਕਰ ਤੁਹਾਡਾ ਪਿਆਰ ਮਿਲ ਜੇ, ਇਸ ਬੱਚੇ ਨੂੰ ਤੁਹਾਡਾ ਪਿਆਰ ਮਿਲ ਜਾਂਦਾ ਹੈ ਤੇ ਇਹਦੀ ਗਰੀਬੀ ਚੱਕੀ ਜਾ ਸਕਦੀ ਹੈ। ਘਰ ਦੇ ਵਿੱਚ ਸਿਰਫ ਇੱਕੋ ਇੱਕ ਲੜਕੀ ਹੈ ਜਿਹੜੀ ਆਪਣੇ ਮਾਂ-ਬਾਪ ਦਾ ਸਹਾਰਾ ਬਣੀ ਹੋਈ ਹੈ। ਮਾਂ-ਬਾਪ ਦਾ ਸਹਾਰਾ ਹਮੇਸ਼ਾ ਬੇਟੀਆਂ ਹੀ ਬਣਦੀਆਂ ਆਈਆਂ। ਬੇਟੇ ਸੌ ਦੇ ਵਿੱਚੋਂ ਪਝੱਤਰ ਬਣਦੇ ਆ ਤੇ ਪੱਚੀ ਬੇਟੀਆਂ ਜਿਹੜੀਆਂ ਉਹ ਆਪਣੇ ਮਾਂ-ਬਾਪ ਦਾ ਸਹਾਰਾ ਬਣਦੀਆਂ। ਅੱਜ ਕੱਲ੍ਹ ਨਸ਼ਿਆਂ ਦਾ ਦੌਰ ਹੈ। ਨਸ਼ਿਆਂ ਦੇ ਦੌਰ ਦੇ ਵਿੱਚ ਕਿਸ ਨੂੰ ਜ਼ਿੰਮੇਵਾਰ ਠਹਿਰਾਈਏ ਅਸੀਂ, ਕਿਉਂਕਿ ਸਾਡਾ ਰੰਗਲਾ ਪੰਜਾਬ ਨਸ਼ਿਆਂ ਨੇ ਖਾ ਲਿਆ। ਇਹ 'ਤੇ ਕਈ ਫਿਲਮਾਂ ਵੀ ਬਣ ਚੁੱਕੀਆਂ, ਸਰਕਾਰਾਂ ਦਾ ਵੀ ਜ਼ੋਰ ਲੱਗਿਆ ਹੋਇਆ। ਨਸ਼ੇ ਦੀ ਦਲਦਲ ਦੇ ਵਿੱਚ ਪੂਰਾ ਪੰਜਾਬ ਧੱਸਦਾ ਜਾ ਰਿਹਾ। ਸੋ ਆਪਾਂ ਅਗਲਾ Song ਫਿਰ ਸੁਣਦੇ ਹਾਂ। ਤੁਸੀਂ ਹੁਣ ਅਗਲਾ Song ਕੀ ਸੁਣਾਉਣਾ ਚਾਹੋਗੇ?
ਦੁਰਗੇ ਰੰਗੀਲੇ ਦਾ।
ਵਾਹ ਵਾਹ ਵਾਹ, ਉਮਰ ਤਾਂ ਛੋਟੀ ਜੀ ਆ, ਜੱਫੇ ਵੱਡੇ ਵੱਡੇ ਮਾਰਦੀ ਹੈ। ਹੈਂ, ਉਹੀ ਗੱਲ ਕਹਿੰਦੇ ਉਂਝ ਤਾਂ ਕੋੜ ਕਰਲੀ ਵਰਗੀ ਪਤਲੀ ਜੀ ਹੈ ਤੇ ਗਾਣਾ ਦੁਰਗਾ ਰੰਗੀਲਾ ਜੀ ਨੂੰ ਹੱਥ ਪਾ ਲਿਆ। ਕਿ ਸ਼ੌਂਕ ਹੈ?
ਸ਼ੌਂਕ ਬਹੁਤ ਜ਼ਿਆਦਾ।
ਕਿੰਨਾ ਕੁ ਸ਼ੌਂਕ ਹੈ ਗਾਉਣ ਦਾ? ਕਦੋਂ ਤੱਕ ਗਾਉਂਦੀ ਹੈ?
ਮੈਨੂੰ ਕਾਫੀ ਟਾਈਮ ਹੋ ਗਿਆ ਜੀ।
ਕਾਫੀ ਟਾਈਮ ਹੋ ਗਿਆ। ਉਮਰ ਕਿੰਨੀ ਤੇਰੀ?
ਉਮਰ ਤੇਰਾਂ ਸਾਲ।
ਤੇਰਾਂ ਸਾਲ ਹੋ ਗਏ। ਉਮਰ ਤੇਰਾਂ ਸਾਲ ਆ ਤੇ ਗਾਉਂਦੀ ਨੂੰ ਕਿੰਨੇ ਸਾਲ ਹੋ ਗਏ?
ਗਾਉਂਦੀ ਨੂੰ ਤਾਂ ਨਹੀਂ ਪਤਾ।
ਗਾਉਂਦੀ ਨੂੰ ਕਹਿੰਦਾ ਨਹੀਂ ਪਤਾ, ਪਰ ਗਾਉਂਦੀ ਵਾਹਵਾ ਚਿਰ ਤੋਂ ਆ। ਦੇਖੋ ਤੇਰਾਂ ਸਾਲ ਦੀ ਉਮਰ ਦੇ ਵਿੱਚ ਵੀ ਆਹ ਜਜ਼ਬਾ, ਅੱਗੇ ਜਾ ਕੇ ਇਹਨਾਂ ਨੇ ਕੀ ਬਣਨਾ ਇਹ ਤਾਂ ਤੁਸੀਂ ਜਾਣਦੇ ਹੋ, ਕਿਉਂਕਿ ਤੇਰਾਂ ਸਾਲ ਦੀ ਉਮਰ ਦੇ ਵਿੱਚ ਦੁਰਗਾ ਰੰਗੀਲਾ ਜੀ ਦੇ Song ਨੂੰ ਹੱਥ ਪਾ ਲਿਆ, ਕਹਿੰਦੀ ਮੈਂ ਉਹ ਗਾਉਣਾ। ਪਰ ਆਪਾਂ ਦੁਰਗਾ ਰੰਗੀਲਾ ਜੀ ਦਾ ਸੁਣਦੇ ਹਾਂ ਫਿਰ।
ਸਾਨੂੰ ਪਿਆਰ ਚ ਪਾਗਲ ਕਰਕੇ ਤੂੰ ਸਾਥੋਂ ਹੀ ਪਰਦੇ ਰੱਖਦੀ ਏ। ਮੈਂ ਸੁਣਿਆ ਸਾਡੇ ਵੱਲੋਂ ਤੂੰ ਹੁਣ ਪੈਰ ਪਿਛਾਂ ਨੂੰ ਪੱਟਦੀ ਏ। ਕੋਈ ਹੋਰ ਹੁੰਦਾ ਤੇ ਲੜ ਲੈਂਦੇ, ਤੇਰੇ ਨਾਲ ਲੜਿਆ ਨਹੀਂ ਜਾਣਾ। ਅਸੀਂ ਹਿੱਕ ਤੇ ਗੋਲੀ ਜਰ ਲਾਂਗੇ, ਤੇਰਾ ਧੋਖਾ ਜਰਿਆ ਨਹੀਂ ਜਾਣਾ। ਅਸੀਂ ਹਿੱਕ ਤੇ ਗੋਲੀ ਜਰ ਲਾਂਗੇ, ਨੀ ਤੇਰਾ ਧੋਖਾ ਜਰਿਆ ਨਹੀਂ ਜਾਣਾ। ਸਾਡੀ ਵੀ ਗਲਤੀ ਬਣਦੀ ਆ, ਤੈਨੂੰ ਪਿਆਰ ਜਦੋਂ ਹੀ ਕਰ ਬੈਠੇ। ਅਸੀਂ ਅੱਖਾਂ ਮੀਟ ਕੇ ਤੇਰੇ ਤੇ ਇਤਬਾਰ ਜ਼ਿਆਦਾ ਹੀ ਕਰ ਬੈਠੇ। ਅਸੀਂ ਦਾਰੂ ਦੇ ਘੁੱਟ ਭਰ ਲਾਂਗੇ, ਘੁੱਟ ਸਬਰ ਦਾ ਭਰਿਆ ਨਹੀਂ ਜਾਣਾ। ਅਸੀਂ ਹਿੱਕ ਤੇ ਗੋਲੀ ਜਰ ਲਾਂਗੇ, ਨੀ ਤੇਰਾ ਧੋਖਾ ਜਰਿਆ ਨਹੀਂ ਜਾਣਾ। ਅਸੀਂ ਹਿੱਕ ਤੇ ਗੋਲੀ ਜਰ ਲਾਂਗੇ, ਨੀ ਤੇਰਾ ਧੋਖਾ ਜਰਿਆ ਨਹੀਂ ਜਾਣਾ।
ਕਹਿੰਦਾ ਹਿੱਕ ਤੇ ਗੋਲੀ ਜਰ ਲਾਂਗੇ, ਤੇਰਾ ਧੋਖਾ ਜਰਿਆ ਨਹੀਂ ਜਾਣਾ। ਸੋ ਗਾਇਕੀ ਬਹੁਤ ਵਧੀਆ ਉਹਨਾਂ ਦੀ ਸੀ ਤੇ ਇਹਨਾਂ ਨੇ ਵੀ ਚਾਰ ਚੰਦ ਲਾਤੇ ਉਸ ਗਾਇਕੀ ਨੂੰ। ਮੈਂ ਫਿਰ ਕਹੂੰਗਾ ਕਿ ਤੁਹਾਡੀ ਜੇਕਰ ਸਪੋਰਟ ਮਿਲ ਜਾਂਦੀ ਹੈ ਤੇ ਇਸ ਬੱਚੀ ਨੂੰ, ਇਸ ਬੱਚੀ ਦਾ ਹੌਸਲਾ ਹੋਰ ਵੱਧ ਜੂਗਾ। ਚੰਗੇ ਕਲਾਕਾਰਾਂ ਨੂੰ ਪਰੋਸਣਾ ਇਸ ਸਮਾਜ ਦਾ ਹੀ ਕੰਮ ਹੁੰਦਾ ਤੇ ਗੰਦੇ ਕਲਾਕਾਰਾਂ ਨੂੰ ਵੀ ਸਮਾਜ ਹੀ ਪਰੋਸਦਾ। ਕੁਝ ਕਲਾਕਾਰ ਇਹੋ ਜਿਹੇ ਜਿਨ੍ਹਾਂ ਦੇ ਘਰੇ ਗੀਤ ਬੈਠ ਕੇ ਆਪਾਂ ਨਹੀਂ ਸੁਣ ਸਕਦੇ। ਨਾਮੀ ਕਲਾਕਾਰ ਸੀ ਉਹ। ਰਾਜ ਹੰਸ ਜੀ ਨੇ ਹਨੀ ਸਿੰਘ ਨੂੰ ਮਾਰਕੀਟ ਦੇ ਵਿੱਚ ਪਹਿਲੀ ਵਾਰੀ ਲੈ। ਚੰਗੇ ਕਲਾਕਾਰਾਂ ਨੂੰ ਆਪਾਂ ਸੁਣੀਏ, ਚੰਗੀ ਜਨਰੇਸ਼ਨ ਆਪਾਂ ਲੈ ਕੇ ਆਈਏ ਅੱਗੇ ਚੰਗੇ ਕਲਾਕਾਰਾਂ ਦੀ, ਤੇ ਫੇਰ ਹੀ ਆਪਣੇ ਸਮਾਜ ਨੂੰ ਆਪਾਂ ਮਿਊਜ਼ਿਕ ਦੇ ਨਾਲ ਜੋੜ ਸਕਦੇ ਹਾਂ। ਕਿਉਂ ਕਿਉਂਕਿ ਵਿਆਹ ਹੁੰਦਾ, ਜਦੋਂ ਕਿ ਕਿਸੇ ਦੇ ਬੱਚਾ ਹੁੰਦਾ, ਜਾਂ ਮਹੰਤ ਨੱਚਣ ਵਾਸਤੇ ਆਉਂਦੇ ਆ, ਜਾਂ ਕੋਈ ਆਪਣੇ ਹੋਰ ਕੋਈ ਛੋਟਾ ਮੋਟਾ ਪ੍ਰੋਗਰਾਮ ਹੁੰਦਾ ਤੇ ਆਪਾਂ ਗਾਉਣ ਵਜਾਉਣ ਕਰਦੇ ਹਾਂ। ਇੱਥੋਂ ਤੱਕ ਕਿ ਘਰ ਵਿੱਚ ਜਦੋਂ ਕਿ ਆਪਾਂ ਮਾੜਾ ਮੋਟਾ ਕਿਸੇ ਦਾ ਕੇਕ ਕੱਟਦੇ ਹਾਂ, ਉਦੋਂ ਵੀ ਆਪਾਂ ਘਰ ਦੇ ਵਿੱਚ ਥੋੜ੍ਹਾ ਮਾੜਾ ਮੋਟਾ ਮਿਊਜ਼ਿਕ ਲਾਉਂਦੇ ਹਾਂ। ਤੇ ਮਿਊਜ਼ਿਕ ਇਸ ਤਰ੍ਹਾਂ ਦਾ ਹੋਣਾ ਚਾਹੀਦਾ ਕਿ ਜਿਹੜਾ ਅਸੀਂ ਆਪਣੇ ਪਰਿਵਾਰ ਦੇ ਵਿੱਚ ਬੈਠ ਕੇ, ਆਪਣੇ ਜੀਆਂ ਦੇ ਵਿੱਚ ਬੈਠ ਕੇ ਸੁਣ ਸਕੀਏ। ਸੋ ਇੱਕ Song ਫਿਰ ਆਪਾਂ ਇਸ ਭੈਣ ਕੋਲੋਂ ਸੁਣਦੇ ਹਾਂ ਕਿ ਅਗਲਾ Song ਕਿਹੜਾ ਸੁਣਾਉਣ ਜਾ ਰਹੀ ਹੈ ਜਿਹੜਾ ਪਰਿਵਾਰਕ ਹੋਵੇ। ਜੀ,
ਬਿੰਦੀ Song।
ਬਿੰਦੀ Song ਔਰ ਪਰਿਵਾਰਕ ਗੀਤ ਹੈ।
ਹਾਂਜੀ।
ਹਾਂ, ਸੁਣਾਓ।
ਹੋ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾ ਵਾਲੇ ਵਾਲ। ਹੋ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾ ਵਾਲੇ ਵਾਲ। ਹੋ ਤੈਨੂੰ ਕੀ ਸੁਰਖੀ ਦੀਆਂ ਲੋੜਾਂ, ਨੀ ਤੇਰੀ ਹਿਰਨੀ ਵਰਗੀ ਆ ਤੋਰਾ। ਹੋ ਬੁੱਲ ਪੇ ਲਈ ਸੁਰਖ ਗੁਲਾਲ, ਭਿੱਜ ਗਏ ਕੁੰਡਲਾ ਵਾਲੇ ਵਾਲ। ਹੋ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾ ਵਾਲੇ ਵਾਲ। ਹੋ ਵੇਖ ਚਿੱਟੀਆਂ ਗੱਲਾਂ ਦੇ ਟੋਏ, ਹੋ ਮੁੰਡੇ ਫਿਰਦੇ ਆਸ਼ਿਕ ਹੋਏ। ਕਹਿੰਦੇ ਤੂੰ ਪਰੀਆਂ ਤੋਂ ਸੋਹਣੀ, ਰਹਿੰਦੇ ਰਾਹਾਂ ਵਿੱਚ ਖਲੋਏ। ਜਨ ਤੋਂ ਦੇ ਹੋਏ ਬੁਰੇ ਹਾਲ, ਭਿੱਜ ਗਏ ਕੁੰਡਲਾ ਵਾਲੇ ਵਾਲ। ਹੋ ਬਿੰਦੀ ਭਿੱਜ ਗਈ ਪਸੀਨੇ ਨਾਲ, ਭਿੱਜ ਗਏ ਕੁੰਡਲਾ ਵਾਲੇ ਵਾਲ।
ਭਿੱਜ ਗਏ ਕੁੰਡਲਾਂ ਵਾਲੇ ਵਾਲ। ਅੱਜ ਕੱਲ੍ਹ ਬੀਬੀਆਂ ਕੁੰਡਲਾਂ ਵਾਲੇ ਵਾਲ ਬਣਾ ਕੇ ਰੱਖਦੀਆਂ, ਉਹਨਾਂ ਦੀ ਗੱਲ ਕਰ ਰਹੇ ਹਾਂ।
ਹਾਂਜੀ।
ਹੁਣ ਤੇਰੀ ਆਵਾਜ਼ ਤਾਂ ਬਹੁਤ ਸੋਹਣੀ ਹੈ ਪੁੱਤ। ਹੂੰ ਮਿਹਨਤ ਦੀ ਹੋਰ ਲੋੜ ਆ?
ਹਾਂਜੀ।
ਕਿੰਨੀ ਕੁ ਲੋੜ ਹੈ ਮਿਹਨਤ ਦੀ?
ਕਾਫੀ।
ਕਾਫੀ ਲੋੜ ਆ। ਫਿਰ ਮਿਹਨਤ ਕਰੀਏ ਆਪਾਂ, ਹੈਂ? ਦੇਖੋ, ਤੇਰਾਂ ਸਾਲ ਦੀ ਉਮਰ ਦੇ ਵਿੱਚ ਜਿਹੜਾ ਜਜ਼ਬਾ ਹੈ, ਬਹੁਤ ਹੀ ਲਾਜਵਾਬ ਹੈ। ਤੇ ਇਹਨਾਂ ਦੇ ਦੋ Song ਆ ਰਹੇ ਬਹੁਤ ਜਲਦੀ। ਜਿੰਨਾ ਜਲਦੀ ਤੁਸੀਂ ਆ ਵਿਆਹਾਂ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਸੁਣੋਗੇ ਤੇ ਮੇਰੇ ਵੀਰੋ, ਦੋਵੇਂ Song ਐਡੇ ਵਧੀਆ, ਕਿਉਂਕਿ ਅਸੀਂ ਉਹ ਸੁਣਾ ਨਹੀਂ ਸਕਦੇ, ਬਹੁਤ ਜਲਦੀ ਉਹਨਾਂ ਨੂੰ ਲੋਕ ਚੋਰੀ ਕਰ ਲੈਂਦੇ ਆ। ਮੈਂ ਸੁਣਿਆ, ਇੰਨੀ ਕੁ ਸੋਹਣੀ ਆਵਾਜ਼ ਆ, ਇੰਨੇ ਕੁ ਉਹਨਾਂ ਦੇ ਜਿਹੜੇ ਬੋਲ ਆ ਉਹ ਐਡੇ ਵਧੀਆ, ਵਿਆਹਾਂ ਸ਼ਾਦੀਆਂ ਦੇ ਵਿੱਚ ਨੱਚਣ ਵਾਲੇ Song ਆ। ਤੇ ਫਿਰ ਰੀਲਾਂ ਬਣਾਉਣ ਵਾਲੀ ਲਾ ਦਿਓ ਜੀ ਝਾੜੀ ਫਿਰ ਤੁਸੀਂ। ਤੇ ਬਹੁਤ ਜਲਦੀ ਮਾਰਕੀਟ ਦੇ ਵਿੱਚ ਇਹਨਾਂ ਦੇ ਦੋ Song ਜਿਹੜੇ ਰਿਲੀਜ਼ ਹੋਣ ਜਾ ਰਹੇ ਆ, ਰਿਕਾਰਡ ਹੋ ਚੁੱਕੇ ਆ, ਮਿਊਜ਼ਿਕ ਬਣਨਾ ਬਾਕੀ ਆ। ਬਹੁਤ ਹੀ ਜਲਦ ਮਾਰਕੀਟ ਦੇ ਵਿੱਚ ਇਹ ਬੱਚੀ ਆ ਰਹੀ ਹੈ ਤੇ ਥੋ- ਤੁਹਾਡੀ ਸਿਰਫ ਇੱਕ ਲੋੜ ਹੈ ਇਹਨੂੰ ਸਪੋਰਟ ਦੀ। ਇਹਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਜੇ ਰੀਆ ਹੰਸ ਨੂੰ। ਤੇ ਪਿੰਡ ਦੇ ਕਿਹੜੇ ਪਿੰਡ ਦੇ ਵਿੱਚ ਬੈਠੇ ਆਪਾਂ ਆਪਾਂ ਸੁਣਦੇ ਆ ਰੀਆ ਹੰਸ ਦੇ ਕੋਲੋਂ। ਰੀਆ ਜੀ, ਕਿਹੜੇ ਪਿੰਡ 'ਚ ਬੈਠੇ ਆਪਾਂ ਅੱਜ?
ਚੱਕ ਰੋਮ ਵਾਲਾ।
ਚੱਕ ਰੋਮਾਂ ਵਾਲਾ, ਤੇ ਰੋਮ ਰੋਮ ਦੇ ਵਿੱਚ ਫਿਰ ਵਸ ਜਾਏ, ਰੋਮ ਰੋਮ ਦੇ ਵਿੱਚ ਵਸ ਜੀ ਫਿਰ ਪੰਜਾਬੀਆਂ ਦੇ।
ਹਾਂਜੀ ਹਾਂਜੀ ਜ਼ਰੂਰ।
ਹੈਂ? ਪਿੰਡ ਦਾ ਨਾਮ ਵੀ ਰੋਮਾਂ ਵਾਲਾ ਤੇ ਰੋਮ ਰੋਮ ਵਿੱਚ ਵਸਣਾ ਹੈ ਪੰਜਾਬੀਆਂ ਦੇ।
ਹਾਂਜੀ।
ਪੰਜਾਬੀ ਜਿਹੜੇ ਆ ਉਹ ਬਹੁਤ ਮਹਾਨ ਹੈ। ਜਦੋਂ ਕਿਸੇ ਧੀ ਭੈਣ ਦੀ ਗੱਲ ਆਉਂਦੀ ਹੈ, ਧੀ ਭੈਣ ਪੰਜਾਬ ਦੇ ਬੱਚੇ ਜਦੋਂ ਸ- ਖੂਬਸੂਰਤ ਆਵਾਜ਼ ਦੇ ਨਾਲ ਉੱਭਰ ਕੇ ਸਾਹਮਣੇ ਆਉਂਦੇ ਆ ਤੇ ਉਹਨਾਂ ਨੂੰ ਸਿਰ ਅੱਖਾਂ ਤੇ ਰੱਖਦੇ ਆ ਪੰਜਾਬੀ। ਸਿਰਫ ਤੁਹਾਡੀ ਲੋੜ ਹੈ ਇਸ ਭੈਣ ਨੂੰ ਸਪੋਰਟ ਦੀ, ਸੋ ਵੱਧ ਤੋਂ ਵੱਧ ਸਪੋਰਟ ਕਰਿਓ। ਕੈਮਰਾਮੈਨ ਲਖਵਿੰਦਰ ਦੇ ਨਾਲ ਬਲਵਿੰਦਰ ਸਿੰਘ, ਪਿੰਡ ਰੋਮਾਂ ਵਾਲਾ, ਜਲਾਲਾਬਾਦ।